ਵਾਲੀ ਭੂਆ ਵੀ ਪਹੁੰਚ ਚੁੱਕੀ ਸੀ ਮੇਲੇ ਵਿੱਚ। ਸਾਡੇ ਨਾਲ ਇੱਕ ਹੋਰ ਵੀਰ ਜੁੜ ਚੁੱਕੇ ਨੇ। ਸਭ ਤੋਂ ਪਹਿਲਾਂ ਤਾਂ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਲ ਸਾਡੀ ਭੈਣਾਂ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਜੀ, ਕੰਮਕਾਰ ਤੋਂ ਬੰਦਾ ਥੱਕਿਆ ਹੋਇਆ ਆਂਦਾ, ਬੰਦਾ ਕਹਿੰਦਾ ਯਾਰ ਰੋਟੀ ਬਣ ਕੇ ਆਈਏ ਤਾਂ ਸੋ ਜਾਈਏ।
ਹਾਂਜੀ।
ਪਰ ਤੁਸੀਂ ਮੇਲੇ ਵਿੱਚ ਆ ਗਏ ਭਾਜੀ।
ਬਸ ਇਸ ਥਕਾਵਟ ਨੂੰ ਦੂਰ ਕਰਨ ਵਾਸਤੇ ਮੇਲੇ ਵਿੱਚ ਆਏ ਹਾਂ।
ਥਕਾਵਟ ਦੂਰ ਕਰਨ ਵਾਸਤੇ ਨਾ ਮੇਲੇ ਵਿੱਚ ਆਏ।
ਮਾਈਂਡ ਫਰੈਸ਼ ਹੋ ਜਾਂਦਾ ਬੰਦੇ ਦਾ।
ਕਿਆ ਬਾਤ ਹੈ ਭਾਜੀ। ਮੇਲੇ ਇਹ ਜਿਹੜੇ ਪੰਜਾਬ ਦੇ ਵਿੱਚ ਲੱਗਦੇ ਸੀ, ਗਾਇਬ ਹੋ ਚੁੱਕੇ ਸੀਗੇ, ਪਰ ਸਾਡੇ ਵੀਰਾਂ ਨੇ ਫੇਰ ਤੋਂ ਦੁਬਾਰਾ ਮੇਲਿਆਂ ਦੀ ਸ਼ੁਰੂਆਤ ਕਰਤੀ ਹੈ ਨਾ।
ਇਹ ਮੈਨੂੰ ਬਹੁਤ ਵਧੀਆ ਲੱਗੀ ਆ ਚੀਜ਼। ਇੱਥੇ ਹਰੇਕ ਕਲਚਰ ਦਾ, ਜਿਵੇਂ ਰਾਜਸਥਾਨ ਤੋਂ ਹਨਾ, ਜ਼ਿਆਦਾਤਰ ਕੇਰਲਾ ਤੋਂ, ਜਿਹੜੇ ਆਪਾਂ ਚੀਜ਼ਾਂ ਆਪਾਂ ਛੋਟੇ ਹੁੰਦੇ ਦੇਖਦੇ ਹੁੰਦੇ ਸੀ, ਇਹ ਚੀਜ਼ਾਂ ਇੱਥੇ ਆ ਕੇ ਤਾਜ਼ੀਆਂ ਹੋ ਗਈਆਂ।
ਹਾਂਜੀ ਹਾਂਜੀ, ਦੇਖਦੇ ਹੁੰਦੇ ਸੀ, ਟੀਵੀ ਸੀਰੀਅਲ ਦੇਖਦੇ ਹੁੰਦੇ ਸੀ, ਯਾਰ ਕਿੱਦਾਂ ਦੇ ਲੱਗਦੇ ਹੋਣਗੇ ਨਾ।
ਬਹੁਤ ਨਜ਼ਾਰਾ ਆ ਰਿਹਾ ਇੱਥੇ ਆ ਕੇ, ਸਾਰੀ ਚੀਜ਼ਾਂ ਤਾਜ਼ੀਆਂ ਹੋ ਗਈਆਂ ਇੱਥੇ ਬਚਪਨ ਦੀਆਂ।
ਨਾਲੇ ਮੇਨ ਗੱਲ ਕੀ ਆ, ਸਾਹਮਣੇ ਦੇਖੋ ਜੀ, ਇਹ ਕਵਾਲ ਲੱਗੇ ਹੋਏ ਨੇ, ਬਹੁਤ ਹੀ ਪਿਆਰੇ ਪਿਆਰੇ ਸੰਗੀਤ ਚੱਲਦੇ ਪਏ ਨੇ, ਨਾਲ ਬੇਬੀ ਵੀ ਪੂਰੇ ਨਜ਼ਾਰੇ ਲਈ ਜਾਂਦਾ।
ਹਾਂਜੀ, ਕਵਾਲ ਲੱਗੇ।
ਇਹ ਕੀ ਨਾਮ ਵੀਰ ਕਾਕੇ ਦਾ ਜੀ?
ਇਹ ਹਲੇ ਨਿਰਵੈਰ ਸਿੰਘ।
ਨਿਰਵੈਰ ਸਿੰਘ। ਅੱਛਾ, ਨਾਂ ਭਾਜੀ ਨਿਰਵੈਰ ਸਿੰਘ ਰੱਖਿਆ ਜੀ ਹੈਂ।
ਹਾਂਜੀ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਵੀਰ ਦਾ ਬਹੁਤ ਧੰਨਵਾਦ ਕਰੂੰਗਾ ਕਿਉਂਕਿ ਇਹ ਨਾਮ ਜਿਹੜਾ ਨਿਰਵੈਰ ਸਿੰਘ ਬਹੁਤ ਹੀ ਸੋਹਣਾ ਲੱਗਿਆ। ਸੋ ਨਾਮ ਜਿਹੜੇ ਸੀਗੇ ਨੇ ਇਹ ਜਿਹੜੇ ਖਤਮ ਹੋਈ ਜਾਂਦੇ ਸੀ ਭਾਜੀ, ਹਾਂ, ਇਹ ਜਿਹੜੇ ਨਾਮ ਆ ਬਾਣੀ ਚੋਂ ਜਿਹੜੇ ਸ਼ਬਦ ਲਿੱਤੇ ਹੁੰਦੇ ਆ, ਨਿਰਵੈਰ ਸਿੰਘ, ਅਜੀਤ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ।
ਖਤਮ ਹੋ ਜਾ ਰਹੇ। ਫਤਿਹ ਇਹਦਾ ਘਰ ਦਾ ਨਾਮ ਆ।
ਕੀ ਬਾਤ ਹੈ।
ਛੋਟਾ ਨਾਮ ਇਹਦਾ ਘਰ ਦਾ ਫਤਿਹ ਰੱਖਿਆ।
ਫਤਿਹ ਛੋਟਾ ਨਾਮ ਜਿਹੜਾ ਘਰੇ ਬੁਲਾਉਂਦੇ ਆ।
ਹਾਂਜੀ।
ਤਾਂ ਨਿਰਵੈਰ ਸਿੰਘ ਜੀ ਵੀ ਪਹੁੰਚ ਚੁੱਕੇ ਨੇ ਇਸ ਮੇਲੇ ਦੇ ਵਿੱਚ।
ਨਿਰਵੈਰ ਸਿੰਘ ਦਾ ਮੇਲੇ ਦੇ ਵਿੱਚ।
ਕਿੰਨੇ ਸਾਲ ਦਾ ਹੋ ਗਿਆ ਬੇਬੀ?
ਇਹ ਸਾਲ ਦਾ ਨਹੀਂ, ਹਲੇ 2 ਮਹੀਨੇ ਦਾ।
2 ਮਹੀਨੇ ਦਾ, ਵਾਹ ਜੀ ਵਾਹ। ਦੇਖੋ ਜੀ, ਪੂਰੀ ਇੰਜੋਇਮੈਂਟ ਕਰਦਾ ਪਿਆ ਵੀ।
2 months ਦਾ।
ਭਾਜੀ, ਰਿਹਾਇਸ਼ ਕਿੱਧਰ ਆਪਣੀ ਇੱਧਰ?
ਰਿਹਾਇਸ਼ ਆਪਣੀ ਗਿੱਲ ਰੋਡ ਵਾਲੀ ਸਾਈਡ।
ਗਿੱਲ ਰੋਡ।